ਅੱਜ ਨਗਰ ਪੰਚਾਇਤ ਹੰਡਿਆਇਆ ਵੱਲੋਂ ਇੱਥੇ ਕਿਲਾ ਪੱਟੀ ਹੰਡਿਆਇਆ ਵਿਖੇ ਇੱਕ ਇਲੀਗਲ ਸਟਰਕਚਰ ਨੂੰ ਡੈਮੋਲਿਸ਼ ਕੀਤਾ ਜਾ ਰਿਹਾ ਹੈ। ਜਿਹੜਾ ਇਹ ਇਲੀਗਲ ਸਟਰਕਚਰ ਸੀਗਾ, ਇਹਦਾ ਮਾਲਿਕ ਮੋਹਨਾ ਸਿੰਘ ਉਰਫ ਸਨ ਆਫ ਬਿੱਲੂ ਹੰਡਿਆਇਆ ਪੱਟੀ ਦਾ ਰਹਿਣੇ ਵਾਲਾ ਹੀ ਹੈ। ਉਹਦੇ ਖਿਲਾਫ ਐਨਡੀਪੀਐਸ ਐਕਟ ਤੇ ਹੋਰ ਧਾਰਾਵਾਂ ਦੇ ਤਹਿਤ ਦਸ ਮੁਕੱਦਮੇ ਦਰਜ ਹੈ ਜੀ। ਤੁਸੀਂ ਵੀ ਬੈਕਗ੍ਰਾਉਂਡ 'ਚ ਦੇਖ ਸਕਦੇ ਹੋ ਜਿਹੜਾ ਸਟਰਕਚਰ ਹੈ, ਈਓ ਸਾਹਿਬ ਵੀ ਨਾਲ ਹੈ ਤੇ ਸਾਡੇ ਵੱਲੋਂ ਇਹ ਵੀ ਇਨਸ਼ੋਰ ਕਰਨਾ ਸੀ ਕਿ ਲਾਅ ਐਂਡ ਆਰਡਰ ਮੇਨਟੇਨ ਕਰੇ। ਇਸ ਕਰਕੇ ਇਹ ਪ੍ਰੋਪਰ ਡਿਪਲੋਇਮੈਂਟ ਵੀ ਕੀਤੀ ਗਈ ਸੀ ਇੱਥੇ।
ਨਗਰ ਕੌਂਸਲ ਦੀ ਜਗ੍ਹਾ ਵਿੱਚ ਨਜਾਇਜ਼ ਕਬਜ਼ਾ?
ਨਗਰ ਪੰਚਾਇਤ ਵੱਲੋਂ ਕੀਤਾ ਜਾ ਰਹੀ ਹੈ ਜੀ।
ਇਹ ਮੁਹਿੰਮ ਅੱਗੇ ਜਾਰੀ ਰਹਿ ਸਕਦੀ ਹੈ?
ਹਾਂ ਜੀ, ਬਿਲਕੁਲ ਜੀ। ਜਿਹੜਾ ਇਹ ਨਸ਼ੇ ਹੈ, ਨਸ਼- ਯੁੱਧ ਨਸ਼ੇ ਵਿਰੁੱਧ ਮੁਹਿੰਮ ਹੈ, ਇਹ ਜਾਰੀ ਰਹੇਗੀ।
ਕੀ ਪੈਗਾਮ ਦੇਣਾ ਚਾਹੋਗੇ ਲੋਕਾਂ ਨੂੰ, ਜਿਹੜੀ ਮੁਹਿੰਮ ਆ ਪੰਜਾਬ ਸਰਕਾਰ ਦੀ, ਪੰਜਾਬ ਪੁਲਿਸ ਦੀ ਨਸ਼ੇ ਦੇ ਖਿਲਾਫ?
ਦੇਖੋ ਜੀ, ਨਸ਼ੇ ਦਾ ਜਿਹੜਾ ਕਾਰੋਬਾਰ ਉਹਨੂੰ ਬਿਲਕੁਲ ਬੰਦ ਕਰਨਾ ਪੈਣਾ, ਠੀਕ ਹੈ। ਜਿਹੜੇ ਵੀ ਨੌਜਵਾਨ ਹੋ ਜਾਂ ਕੋਈ ਵੀ ਬੰਦਾ ਹੋ ਇਸ ਡਰੱਗਸ ਸਮਗਲਿੰਗ ਜਾਂ ਡਰੱਗ ਪੈਡਲਿੰਗ ਦੇ ਵਿੱਚ ਸ਼ਾਮਿਲ ਹੈ, ਉਹ ਇਹ ਕੰਮ ਛੱਡ ਕੇ ਸਹੀ ਲਾਈਨ ਤੇ ਆ ਜਾਏ, ਅਦਰਵਾਈਜ਼ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਤੋਂ ਇੱਕ ਸੌ ਦਸ ਜਿਹੜੇ ਡਰੱਗ ਸਮਗਲਰਸ ਤੇ ਪੈਡਲਰਸ ਸੀਗੇ, ਉਹਨਾਂ ਨੂੰ ਅਰੈਸਟ ਕਰਕੇ ਸਲਾਖਾਂ ਦੇ ਪਿੱਛੇ ਭੇਜਿਆ ਗਿਆ ਹੈ।
ਜੀ।
ਅਪਾਰਟ ਫਰੋਮ that ਇੱਕ ਸੌ ਛਿਹੱਤਰ ਆਲਰੇਡੀ ਜੇਲ੍ਹ ਦੇ ਵਿੱਚ ਹੈ, ਉਹਨਾਂ ਦੀ ਗਤੀਵਿਧੀ ਵੀ ਅਸੀਂ ਪ੍ਰੋਪਰਲੀ ਮੋਨੀਟਰ ਕਰ ਰਹੇ ਹਾਂ ਔਰ ਚੰਗੀ ਰਿਕਵਰੀ ਵੀ ਹੋਈ ਹੈ।
ਜੀ।
ਤੇ ਜਿਹੜਾ ਇੱਕ ਪਬਲਿਕ ਦੇ ਨਾਲ ਸੰਪਰਕ ਦਾ ਹੈ, ਸੰਪਰਕ ਮੀਟਿੰਗ ਵੀ ਅਸੀਂ ਪ੍ਰੋਪਰ ਕਰ ਰਹੇ ਹਾਂ। ਅਸੀਂ ਪਿੰਡ ਦੇ ਵਿੱਚ ਵੀ ਜਾ ਰਹੇ, ਪਿੰਡ ਦੇ ਬੰਦੇ ਵੀ ਸਾਡੇ ਨਾਲ ਜੁੜ ਰਹੇ ਹੈ।
ਜੀ ਜੀ।
ਇਸ ਕਰਕੇ ਜਿਹੜਾ ਇਹ ਮੁਹਿੰਮ ਚੱਲ ਰਿਹਾ ਯੁੱਧ ਨਸ਼ੇ ਦੇ ਵਿਰੁੱਧ, ਇਹਨੂੰ ਇੱਕ ਜਨ ਅੰਦੋਲਨ ਦਾ ਸ਼ੇਪ ਦੇਣਾ ਸਾਡੀ ਕੋਸ਼ਿਸ਼ ਇਹੀ ਰਹੇਗੀ ਤੇ ਪੰਜਾਬ ਨੂੰ ਤੇ ਬਰਨਾਲੇ ਨੂੰ ਰੰਗਲਾ ਪੰਜਾਬ ਬਣਾਈਏ ਤੇ ਬਰਨਾਲੇ ਨੂੰ
ਕਿੰਨੀ ਕੁ ਸਖਤੀ ਕੀਤੀ ਗਈ ਹੈ? ਹੋਰ ਵੀ ਬਹੁਤ ਸਾਰੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਬਹੁਤ ਸਾਰੇ ਤਸਕਰ ਨੇ, ਚਿੱਟਾ ਸਰੇਆਮ ਵਿਕ ਰਿਹਾ ਤੇ ਉਹਦੀ ਕਿੰਨੀ ਕੁ
ਦੇਖੋ ਜੀ, ਮਤਲਬ ਤੁਸੀਂ ਦੇਖੋਗੇ ਫਰਕ ਤਾਂ ਕਾਫੀ ਪੈ ਗਿਆ ਹੈ, ਐਕਸ਼ਨ ਵੀ ਕਾਫੀ ਹੋਇਆ ਹੈ। ਜਿਹੜਾ ਇਹ ਇੱਕ ਮੰਥ ਦਾ ਟਾਈਮ ਗੁਜ਼ਰਿਆ, ਇਹਦੇ ਵਿੱਚ ਤੁਸੀਂ ਪ੍ਰੋਪਰ ਕਾਰਗੁਜ਼ਾਰੀ ਦੇਖੋ, ਕਾਫੀ ਚੰਗੀ ਰਹੀ ਹੈ। ਹੁਣ ਵੀ ਅਸੀਂ ਇੱਕ ਪ੍ਰੋਪਰ ਪਲਾਨ ਤਰੀਕੇ ਨਾਲ, ਪ੍ਰੋਪਰ ਡੇਟਾ ਬੇਸਡ ਅਸੀਂ ਇਹਨਾਂ ਪੁਲਿਸਿੰਗ ਕਰ ਰਹੇ ਹਾਂ। ਅੱਗੇ ਵੀ ਤੁਹਾਨੂੰ ਫਰਕ ਦਿਖੇਗਾ ਇਹਦੇ ਵਿੱਚ।
ਠੀਕ ਹੈ ਸਰ।
ਸਰ, ਇਸ ਬਸਤੀ ਦੀਆਂ ਮਹਿਲਾਵਾਂ ਦਾ ਦੋਸ਼ ਹੈ ਵੀ ਇੱਥੇ ਹੋਰ ਵੀ ਕਈ ਘਰ ਨਸ਼ਾ ਵੇਚਦੇ ਆ, ਵੀ ਇਹਦਾ ਇੱਕੋ ਹੀ ਘਰ ਕਿਉਂ ਢਾਇਆ ਗਿਆ ਤੇ ਬਾਕੀ ਘਰ ਵੀ ਨਜਾਇਜ਼ ਛੱਪੜ 'ਚ ਬਣੇ ਹੋਏ ਨੇ?
ਦੇਖੋ, ਉਹ ਸਾਨੂੰ ਸਾਰਾ ਲੀਗਲਿਟੀ ਵੀ ਦੇਖਣਾ ਪੈਂਦਾ ਹੈ, ਠੀਕ ਹੈ। ਸ- ਜਿਹੜਾ ਕੰਸਰਨ ਮਹਿਕਮਾ ਹੈ, ਜਦੋਂ ਉਹਨਾਂ ਵੱਲੋਂ ਸਾਨੂੰ ਇੰਟੀਮੇਸ਼ਨ ਆਉਂਦੀ ਕਿ ਹਾਂ ਜੀ ਇਹ ਲੀਗਲ ਵਾਇਲੇਸ਼ਨ ਹੈ, ਤਾਂ ਸਾਡੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ।
ਠੀਕ ਹੈ sir.
Thank you.